ਹਾਂਜੀ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel DesiTadka04 ਤੇ। ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਕਰੇਲੇ। ਤੇ ਕਰੇਲੇ ਤੁਸੀਂ ਆਮ ਤੌਰ ਤੇ ਘਰੇ ਬਣਾਉਂਦੇ ਹੋਗੇ ਤਾਂ ਕੌੜੇ ਲੱਗਦੇ ਆ ਤੇ ਖਾਧੇ ਨਹੀਂ ਜਾਂਦੇ। ਆਪਾਂ ਅੱਜ ਇਸ ਤਰੀਕੇ ਬਣਾਵਾਂਗੇ ਇਹਨਾਂ ਨੂੰ ਕਿ ਇਹ ਜ਼ਿਆਦਾ ਕੌੜੇ ਵੀ ਨਹੀਂ ਲੱਗਣਗੇ ਤੇ ਤੁਹਾਡੇ ਬੱਚੇ, ਤੁਹਾਡੇ ਵੱਡੇ ਸਾਰੇ ਜਣੇ ਬੜੇ ਖੁਸ਼ ਹੋ ਕੇ ਖਾਣਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਸਕਣ। ਹੁਣ ਕਰੇਲੇ ਆ ਗਏ ਗਰਮੀ ਦੇ ਵਿੱਚ ਤੇ ਇਹਨਾਂ ਨੂੰ ਇੱਦਾਂ ਆਪਾਂ ਕੱਟ ਲਾ ਲੈਣੇ ਸਾਰਿਆਂ ਨੂੰ, ਵਿੱਚੋਂ ਹਲਕੇ ਹਲਕੇ ਖਾਲੀ ਕਰ ਲੈਣੇ, ਸਾਰੇ ਨਹੀਂ ਕਰਨੇ। ਅਗਰ ਮੋਟੇ ਵੀ ਹੋਣ ਤਾਂ ਕੱਢ ਲੈਣੇ ਆ ਤਾਂ ਕਿ ਆਪਾਂ ਜਿਹੜਾ ਮਸਾਲਾ ਭਰੀਏ ਇਹਦੇ ਵਿੱਚ ਉਹ ਭਰਿਆ ਜਾਵੇ ਚੰਗੀ ਤਰ੍ਹਾਂ। ਆ ਦੇਖੋ, ਇਸੇ ਤਰੀਕੇ ਮੈਂ ਚੀਰਾ ਲਾ ਕੇ ਇਹਦੀ ਜਗ੍ਹਾ ਬਣਾ ਲਈ ਆ। ਆਪਾਂ ਸਾਰਿਆਂ ਨੂੰ ਇੱਦਾਂ ਕੱਟ ਲਾ ਲੈਣੇ ਆ। ਕੱਚੇ ਹੀ ਹੋਣ ਤਾਂ ਬਾਹਲੀ ਵਧੀਆ ਗੱਲ ਆ, ਪੱਕੇ ਨਾ ਹੋਣ। ਅਗਰ ਤੁਹਾਨੂੰ ਵਧੀਆ ਕੱਚੇ ਮਿਲ ਜਾਂਦੇ ਆ। ਦੇਖੋ ਜਿਵੇਂ ਬੀਜ ਆ ਇਹਦੇ ਵਿੱਚ, ਆਪਾਂ ਕੱਢ ਦਾਂਗੇ ਬੀਜਾਂ ਨੂੰ ਤਾਂ ਕਿ ਜਿਹੜਾ ਆਪਾਂ ਮਸਾਲਾ ਭਰਨਾ ਉਹਦੀ ਜਗ੍ਹਾ ਬਣ ਜਾਏ। ਲਓ ਜੀ, ਇੱਦਾਂ ਉਂਗਲ ਦੀ ਮਦਦ ਨਾਲ। ਹੁਣ ਆਪਾਂ ਕਰੇਲਿਆਂ ਦੀ ਬਣਾਉਣੀ ਫੀਲਿੰਗ। ਸਭ ਤੋਂ ਪਹਿਲਾਂ ਲੈ ਲਿਆ ਆਪਾਂ ਅੰਬ ਦੇ ਅਚਾਰ ਦਾ ਮਸਾਲਾ, ਇਹ ਅੰਬ ਦੇ ਅਚਾਰ ਦਾ ਹੀ ਹੋਵੇ। ਅੱਧਾ ਚਮਚ ਪਾ ਦੇਣੀ ਆਪਾਂ ਕੁੱਟੀ ਲਾਲ ਮਿਰਚ, ਅੱਧਾ ਚਮਚ ਲੈਣੀ ਕਾਲੀ ਮਿਰਚ। ਨਮਕ ਆਲਰੇਡੀ ਪਹਿਲਾਂ ਹੀ ਹੈਗਾ ਸੀ, ਤੁਸੀਂ ਚੈੱਕ ਕਰ ਸਕਦੇ ਆ। ਅੱਧਾ ਚਮਚ ਆਪਾਂ ਪਾਣੀ ਆ ਹਲਦੀ। ਆਪਾਂ ਕੋਈ ਇਹਨਾਂ ਨੂੰ ਧਾਗੇ ਨਾਲ ਨਹੀਂ ਬੰਨਣਾ, ਕੋਈ ਰੀਲ ਨਾਲ ਨਹੀਂ ਬੰਨਣਾ, ਇਸੇ ਤਰੀਕੇ ਬਹੁਤ ਵਧੀਆ ਬਣਨਗੇ। ਵੀਡੀਓ ਨੂੰ ਪੂਰਾ ਦੇਖਿਓ। ਮਸਾਲੇ ਨੂੰ ਆਪਾਂ ਕਰ ਦੇਣਾ ਚੰਗੀ ਤਰ੍ਹਾਂ ਮਿਕਸ ਤਾਂ ਕਿ ਸਾਰਾ ਮਸਾਲਾ ਇਕਸਾਰ ਹੋ ਜੇ। ਫਿਰ ਇਸੇ ਤਰੀਕੇ ਆਪਾਂ ਲੈਣਾ ਕਰੇਲਿਆਂ ਨੂੰ। ਆ ਦੇਖੋ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਮਸਾਲਾ ਭਰਨਾ, ਚਮਚ ਨਾਲ ਭਰਿਆ ਜਾਵੇ ਤਾਂ ਠੀਕ ਆ, ਨਹੀਂ ਤਾਂ ਹੱਥ ਨਾਲ ਭਰ ਲਓ ਉਂਗਲ ਦੀ ਮਦਦ ਨਾਲ।
ਇਸੇ ਤਰੀਕੇ ਥੋੜਾ ਥੋੜਾ ਮਸਾਲਾ ਭਰਨਾ।
ਲਓ ਜੀ, ਆਪਾਂ ਇਸੇ ਤਰੀਕੇ ਸਾਰਿਆਂ ਨੂੰ ਭਰ ਲੈਣਾ ਕਰੇਲਿਆਂ ਨੂੰ। ਮਿਲਦੇ ਆ ਤੁਹਾਨੂੰ ਕਰੇਲਿਆਂ ਨੂੰ ਭਰਨ ਤੋਂ ਬਾਅਦ ਚ। Vidio ਨੂੰ ਐਂਡ ਤੱਕ ਦੇਖਿਓ, ਬਹੁਤ ਹੀ ਵਧੀਆ ਤਰੀਕੇ ਨਾਲ ਤੇ ਆਪਾਂ ਇਹਦੇ 'ਚ ਆਲੂ ਪਾ ਕੇ ਬਣਾਉਣੇ ਆ। ਤੁਸੀਂ ਦੇਖੇ ਨਹੀਂ ਹੋਣੇ ਆਲੂ ਪਾ ਕੇ ਕਰੇਲੇ ਬਣਾਏ, ਤਾਂ ਤੁਸੀਂ ਘਰੇ ਬਣਾ ਕੇ ਦੇਖਿਓ ਕਿੰਨੇ ਸਵਾਦ ਬਣਦੇ ਆ। ਇੱਕ ਵਾਰੀ ਬਣਾਓਗੇ ਤਾਂ ਤੁਹਾਡੇ ਤੋਂ ਹਰ ਵਾਰੀ ਤੁਹਾਡੇ ਘਰ ਦੇ ਮੰਗਣਗੇ। ਹਾਂਜੀ, ਇੱਧਰ ਆਪਾਂ ਸਰ੍ਹੋਂ ਦਾ ਤੇਲ ਰੱਖਤਾ ਤੇ ਆਪਣੇ ਜਿਹੜੇ ਕਰੇਲੇ ਸੀਗੇ ਦੇਖੋ ਸਾਰੇ ਭਰਤੇ ਆਪਾਂ। ਹੁਣ ਤੇਲ ਨੂੰ ਹੁਣ ਦੇਵਾਂਗੇ ਗਰਮ, ਥੋੜ੍ਹਾ ਜਿਹਾ ਤੇਲ ਲੈਣਾ, ਜ਼ਿਆਦਾ ਨਹੀਂ, ਕਿਉਂਕਿ ਇਹਨਾਂ ਨੂੰ ਆਪਾਂ ਫਰਾਈ ਕਰਨਾ। ਲਓ ਜੀ, ਹੁਣ ਆਪਾਂ ਤੇਲ ਆਪਣਾ ਗਰਮ ਹੋ ਗਿਆ। ਹੁਣ ਸਭ ਤੋਂ ਪਹਿਲਾਂ ਆਪਾਂ ਪਾ ਦੇਣਾ ਵਿੱਚ ਇਹਦੇ ਕਰੇਲਿਆਂ ਨੂੰ, ਕਰੇਲਿਆਂ ਨੂੰ ਕਰਨਾ ਫਰਾਈ। ਇਸੇ ਤਰੀਕੇ ਆਪਾਂ ਇਹਨੂੰ ਫਰਾਈ ਕਰਾਂਗੇ। ਹਾਂਜੀ, ਇਹ ਤੁਸੀਂ ਦੇਖ ਹੀ ਸਕਦੇ ਜਿਹੜਾ ਐਕਸਟਰਾ ਮਾੜਾ ਮਾੜਾ ਮਸਾਲਾ ਸੀਗਾ, ਮਸਾਲਾ ਵਿੱਚੋਂ ਨਹੀਂ ਨਿਕਲ ਰਿਹਾ ਆਪਣੇ ਕਰੇਲਿਆਂ ਦੇ। ਜਿਹੜਾ ਐਕਸਟਰਾ ਮਸਾਲਾ ਉਹ ਵਿੱਚ ਤੇਲ ਦੇ ਰਚਦਾ ਜਾਂਦਾ। ਇਹਦੇ ਵਿੱਚ ਹੀ ਆਪਾਂ ਬਾਅਦ ਦੇ ਵਿੱਚ ਆਪਣੇ ਜਿਹੜੇ ਪਿਆਜ਼ ਤੇ ਆਲੂ ਨੂੰ ਫਰਾਈ ਕਰਾਂਗੇ। ਇਹਦੇ ਵਿੱਚ ਪਿਆਜ਼ ਤੇ ਆਲੂ ਪਾਵਾਂਗੇ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ ਆਪਣੇ ਕਰੇਲੇ ਫਰਾਈ ਹੋ ਗਏ ਆ ਤਕਰੀਬਨ। ਤੇ ਇਹ ਉਦੋਂ ਤੱਕ ਆਪਾਂ ਫਰਾਈ ਕਰਨਾ ਜਦੋਂ ਤੱਕ ਨਰਮ ਹੋ ਜਾਣ। ਲਓ ਤੇ ਆਪਾਂ ਕੱਢ ਦੇਣਾ ਇਹਨਾਂ ਨੂੰ ਤਕਰੀਬਨ ਸਾਈਡ ਤੋਂ ਮਾੜਾ ਜਿਹਾ ਕੱਟ ਕੇ ਦੇਖ ਲੈਣਾ। ਆ ਦੇਖੋ ਪੱਕ ਗਏ ਇਹ। ਤਾਂ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਇਹਨਾਂ ਨੂੰ ਇਦਾਂ ਹੀ ਨਿਚੋੜ ਨਿਚੋੜ ਕੇ ਤੇਲ ਦੇ ਵਿੱਚੋਂ ਬਾਹਰ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਮਸਾਲਾ ਨਿਕਲਦਾ ਪਰ ਜ਼ਿਆਦਾ ਨਹੀਂ ਨਿਕਲਦਾ, ਥੋੜ੍ਹਾ ਥੋੜ੍ਹਾ ਮਸਾਲਾ ਨਿਕਲੇਗਾ, ਲੋੜ ਹੀ ਨਹੀਂ ਧਾਗਿਆਂ ਨਾਲ ਬੰਨਣ ਦੀ ਇਹਨਾਂ ਨੂੰ। ਦੇਖੋ ਹੁਣ ਇਸੇ ਤੇਲ ਦੇ ਵਿੱਚ ਆਪਾਂ ਪਾ ਦਿੰਦੇ ਆ ਆਲੂ ਪਿਆਜ਼ ਆਪਣੇ ਪਹਿਲਾਂ ਆਪਾਂ ਰੱਖੇ ਹੋਏ ਸੀਗੇ। ਸਭ ਤੋਂ ਪਹਿਲਾਂ ਪਾਵਾਂਗੇ 1 ਚਮਚ ਜੀਰਾ। ਤੇਲ ਆਪਣਾ ਪਹਿਲਾਂ ਹੀ ਗਰਮ ਆ। ਹੁਣ ਆਪਾਂ ਪਾ ਦਿੰਦੇ ਆਲੂ ਤੇ ਪਿਆਜ਼ ਇਕੱਠੇ ਹੀ। ਇਸੇ ਮਸਾਲੇ ਦੇ ਵਿੱਚ ਆਪਾਂ ਇਹਨਾਂ ਨੂੰ ਬਣਾਉਣਾ, ਕੋਈ ਐਕਸਟਰਾ ਮਸਾਲਾ ਨਹੀਂ ਪਾਉਣਾ ਇਹਦੇ ਵਿੱਚ। ਇਹਨੂੰ ਜੇ ਤੁਸੀਂ ਦਹੀਂ ਦੇ ਨਾਲ ਖਾਓਗੇ, ਰਾਇਤਾ ਬਣਾ ਕੇ ਨਾਲ ਖਾਓਗੇ ਤਾਂ ਬਹੁਤ ਹੀ ਵਧੀਆ ਲੱਗਣਗੇ। ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਇਸੇ ਤਰੀਕੇ ਇਹਨਾਂ ਨੂੰ ਪਕਾਉਣਾ, ਕੋਈ ਪਾਣੀ ਦਾ ਛਿੱਟਾ ਨਹੀਂ ਲਾਉਣਾ। ਇਸੇ ਤੇਲ ਦੇ ਵਿੱਚ ਹੀ ਚੰਗੀ ਤਰ੍ਹਾਂ ਹੌਲੀ ਹੌਲੀ ਕਰਕੇ ਇਹਨੂੰ ਪੱਕਦੇ ਰਹਿਣ ਦੇਣਾ।
ਹਾਂਜੀ, ਤਕਰੀਬਨ 5 ਮਿੰਟ ਹੋ ਗਏ ਆ। ਹੁਣ ਇਹਨੂੰ ਆਪਾਂ ਇਹਦੇ 'ਚ ਪਾਣਾ 1 ਚਮਚ ਨਮਕ, ਅੱਧਾ ਚਮਚ ਪਾਣੀ ਕਾਲੀ ਮਿਰਚ, ਅੱਧਾ ਚਮਚ ਹੀ ਪਾਣੀ ਲਾਲ ਮਿਰਚ। ਮਸਾਲਾ ਵਗੈਰਾ ਆਪਸ਼ਨਲ ਤੁਸੀਂ ਪਾ ਸਕਦੇ ਆ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਰੰਗ ਦੇ ਲਈ। ਇਹਨਾਂ ਨੂੰ ਕਰਾਂਗੇ ਮਿਕਸ ਤੇ ਚੰਗੀ ਤਰ੍ਹਾਂ ਨਰਮ ਹੋਣ ਤੱਕ ਦੀ ਵੇਟ ਕਰਾਂਗੇ ਆਪਾਂ। ਕਲਰ ਦੇਖੋ ਕਿੰਨਾ ਵਧੀਆ ਆਇਆ ਸਬਜ਼ੀ ਦਾ। ਹਾਂਜੀ, ਹੁਣ ਆਪਾਂ ਇਹਨੂੰ ਢੱਕ ਦੇਣਾ ਤਾਂ ਕਿ ਲੋ ਫਲੇਮ ਕਰਕੇ ਜਮਾਂ ਹੀ ਉੱਪਰ ਢੱਕਣ ਲਾ ਦਾਂਗੇ ਕੜਾਹੀ ਦਾ। ਤਕਰੀਬਨ 5 ਤੋਂ 7 ਮਿੰਟ ਇਹਨੂੰ ਵੇਟ ਕਰਨਾ ਤਾਂ ਕਿ ਚੰਗੀ ਤਰ੍ਹਾਂ ਆਲੂ ਨਰਮ ਹੋ ਜਾਣ। ਚੈੱਕ ਕਰਦੇ ਆਪਾਂ। ਦੇਖੋ ਨਰਮ ਹੋ ਗਏ ਚੰਗੀ ਤਰ੍ਹਾਂ। ਲਓ ਜੀ, ਆਲੂ ਦੇਖੋ ਝਾਰ ਨਹੀਂ ਰੱਖੇ, ਕੱਟੇ ਜਾਂਦੇ ਪਏ, ਤਿਆਰ ਹੋ ਗਏ ਬਿਲਕੁਲ। ਹੁਣ ਆਪਾਂ ਇਹਦੇ 'ਚ ਪਾ ਦੇਣੇ ਜਿਹੜੇ ਆਪਣੇ ਫਰਾਈ ਕੀਤੇ ਹੋਏ ਕਰੇਲੇ ਆ, ਇਹਨਾਂ ਨੂੰ ਵਿੱਚੇ ਮਿਕਸ ਕਰਨਾ। ਲਓ ਜੀ, ਇਹਦੇ ਵਿੱਚ ਕੁਛ ਨਹੀਂ, ਧਨੀਆ ਵਗੈਰਾ ਨਾ ਲਸਣ ਨਾ ਅਦਰਕ ਕੁਛ ਨਹੀਂ ਆਉਂਦਾ, ਇਸ ਤਰ੍ਹਾਂ ਹੀ ਬਣਦੀ ਆ ਸਿੱਧੀ ਸਬਜ਼ੀ। ਇਹਦੇ ਨਾਲ ਥੋੜ੍ਹੇ ਜਿਹੇ ਤੁਸੀਂ ਆਲੂ ਲੈਣੇ, ਇੱਕ Karela ਲੈਣਾ ਤੇ ਨਾਲ ਦਹੀਂ ਲੈ ਲੈਣਾ। ਜਦੋਂ ਤੁਸੀਂ ਖਾਓਗੇ ਤਾਂ ਬਹੁਤ ਹੀ ਮਜ਼ੇਦਾਰ ਲੱਗੇਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗੀ ਵੀਡੀਓ। ਇਹਨੂੰ ਹੁਣ ਆਪਾਂ ਤਕਰੀਬਨ 2 ਕੁ ਮਿੰਟ ਆਪਾਂ ਪਕਾਉਣਾ ਇਹਨੂੰ ਇਸੇ ਤਰੀਕੇ, ਤਾਂ ਕਿ ਜਿਹੜਾ ਮਸਾਲੇ ਦਾ ਸਾਰੇ ਦਾ ਟੈਕਸਚਰ ਬਰਾਬਰ ਜਿਹਾ ਹੋ ਜੇ। ਗੈਸ ਨੂੰ ਕਰਤਾ ਬੰਦ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਹੁਣ ਆਪਾਂ ਇਹਨੂੰ ਕੱਢਦੇ ਹਾਂ ਕਿਸੇ ਬਾਉਲ ਦੇ ਵਿੱਚ।